ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਉਹ ਸਾਖੀ ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਾਦੂਗਰਨੀ ਨੂਰ ਸ਼ਾਹ ਨਾਲ ਮੁਕਾਬਲਾ ਹੋਇਆ। ਇੱਕ ਵਾਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਅਸਾਮ ਦੇ ਗੋਲਾਘਾਟ ਜ਼ਿਲ੍ਹੇ ਵਿੱਚ ਪਹੁੰਚੇ। ਉਹਨਾਂ ਨੇ ਉੱਥੇ ਇੱਕ ਰੁੱਖ ਦੀ ਛਾਂ ਹੇਠ ਡੇਰਾ ਲਾਇਆ। ਫਿਰ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਗੁਰੂ ਜੀ, ਮੈਨੂੰ ਇਹ ਸ਼ਹਿਰ ਬਹੁਤ ਚੰਗਾ ਲੱਗਿਆ ਹੈ। ਇੱਥੋਂ ਦੇ ਲੋਕਾਂ ਨੇ ਜੋ ਕੱਪੜੇ ਪਾਏ ਹੋਏ ਨੇ, ਉਹ ਆਪਣੀ ਅਲੱਗ ਨੇ। ਫਿਰ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ, ਮੈਨੂੰ ਆਗਿਆ ਦਿਓ, ਮੈਂ ਇਸ ਸ਼ਹਿਰ ਨੂੰ ਘੁੰਮ ਕੇ ਵੇਖਣਾ ਚਾਹੁੰਦਾ ਹਾਂ। ਨਾਲ ਹੀ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਚਲਾ ਜਾਂਦਾ ਹਾਂ ਤੇ ਨਾਲ ਹੀ ਕਿਸੇ ਜਗ੍ਹਾ 'ਤੇ ਬੈਠ ਕੇ ਭੋਜਨ ਵੀ ਛਕ ਲਵਾਂਗਾ। ਦੀਨ ਦੁਨੀ ਦੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਸਭ ਕੁਝ ਜਾਣੀ ਜਾਣ ਸਨ। ਉਹ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਇਹ ਜਗ੍ਹਾ ਤੇਰੇ ਘੁੰਮਣ ਦੇ ਲਾਇਕ ਨਹੀਂ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਲੋਕ ਤਾਂਤਰਿਕ ਵਿੱਦਿਆਵਾਂ ਨੂੰ ਜਾਣਦੇ ਨੇ। ਉਹ ਪਰਦੇਸੀ ਆਦਮੀਆਂ ਨੂੰ ਪਹਿਚਾਣ ਜਾਂਦੇ ਨੇ ਤੇ ਉਹਨਾਂ ਨਾਲ ਬੁਰਾ ਸਲੂਕ ਕਰਦੇ ਨੇ। ਪਰ ਭਾਈ ਮਰਦਾਨਾ ਜੀ ਕਿੱਥੇ ਸੁਣਨ ਵਾਲੇ ਸਨ। ਉਹ ਤਾਂ ਜਿੱਦ ਹੀ ਕਰਨ ਲੱਗ ਪਏ ਕਿ ਗੁਰੂ ਜੀ, ਭੁੱਖ ਬਹੁਤ ਲੱਗੀ ਹੈ, ਭੁੱਖ ਨੂੰ ਮਿਟਾਉਣ ਲਈ ਮੈਨੂੰ ਸ਼ਹਿਰ ਵਿੱਚ ਜਾਣਾ ਤਾਂ ਜ਼ਰੂਰ ਪਵੇਗਾ, ਪਰ ਤੁਸੀਂ ਮੇਰੀ ਚਿੰਤਾ ਨਾ ਕਰੋ, ਮੈਂ ਸਾਵਧਾਨ ਰਹਾਂਗਾ ਜੀ। ਜਦੋਂ ਭਾਈ ਮਰਦਾਨਾ ਜੀ ਜਿੱਦ ਕਰੀ ਗਏ ਤਾਂ ਗੁਰੂ ਜੀ ਨੇ ਉਹਨਾਂ ਦੀ ਜਿੱਦ ਨੂੰ ਦੇਖ ਕੇ ਉਹਨਾਂ ਨੂੰ ਸ਼ਹਿਰ ਵਿੱਚ ਘੁੰਮਣ ਦੀ ਆਗਿਆ ਦੇ ਦਿੱਤੀ। ਫਿਰ ਭਾਈ ਮਰਦਾਨਾ ਜੀ ਸ਼ਹਿਰ ਵਿੱਚ ਘੁੰਮਣ ਲਈ ਚਲੇ ਗਏ। ਅੱਗੇ ਜਾ ਕੇ ਉਹਨਾਂ ਨੂੰ ਖੂਹ ਉੱਤੇ ਪਾਣੀ ਭਰਦੀਆਂ ਕੁਝ ਸੁੰਦਰ ਸਰੂਪ ਇਸਤਰੀਆਂ ਦਿਖੀਆਂ। ਉਹਨਾਂ ਇਸਤਰੀਆਂ ਵੱਲ ਵੇਖ ਕੇ ਭਾਈ ਮਰਦਾਨਾ ਜੀ ਦਾ ਹਿਰਦਾ ਖੁਸ਼ੀ ਨਾਲ ਭਰ ਗਿਆ। ਪਰ ਭਾਈ ਮਰਦਾਨਾ ਜੀ ਉਹਨਾਂ ਇਸਤਰੀਆਂ ਦੇ ਵਿਵਹਾਰ ਤੋਂ ਅਣਜਾਣ ਸਨ। ਭਾਈ ਮਰਦਾਨਾ ਜੀ ਨੂੰ ਨਹੀਂ ਸੀ ਪਤਾ ਕਿ ਇਹ ਇਸਤਰੀਆਂ ਆਪਣੇ ਵਾਲਾਂ ਨੂੰ ਸ਼ਿੰਗਾਰ ਕੇ, ਅੱਖਾਂ ਵਿੱਚ ਸੁਰਮਾ ਪਾ ਕੇ ਤੇ ਭੜਕੀਲਾ ਹਾਰ ਸ਼ਿੰਗਾਰ ਕਰਕੇ ਸ਼ਹਿਰ ਵਿੱਚ ਆਉਣ ਵਾਲੇ ਪਰਦੇਸੀਆਂ ਨੂੰ ਤੰਤਰ ਮੰਤਰ ਮਾਰ ਕੇ ਆਪਣੇ ਵਸ਼ ਵਿੱਚ ਕਰਦੀਆਂ ਹਨ। ਫਿਰ ਉਹਨਾਂ ਨਾਲ ਬਹੁਤ ਬੁਰਾ ਸਲੂਕ ਕਰਦੀਆਂ ਹਨ। ਭਾਈ ਮਰਦਾਨਾ ਜੀ ਇਸਤਰੀਆਂ ਦੇ ਇਹਨਾਂ ਕਾਰਨਾਮਿਆਂ ਤੋਂ ਅਣਜਾਣ ਸਨ। ਉਹ ਖੂਹ ਕੋਲ ਉਹਨਾਂ ਇਸਤਰੀਆਂ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ, ਮੈਨੂੰ ਬਹੁਤ ਪਿਆਸ ਲੱਗੀ ਹੈ, ਕਿਰਪਾ ਕਰਕੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਪਾਣੀ ਪਿਲਾ ਦਿਓ।
ਭਾਈ ਮਰਦਾਨਾ ਜੀ ਦੀ ਬੋਲਬਾਣੀ ਅਤੇ ਭੇਸ ਨੂੰ ਦੇਖ ਕੇ ਉਹ ਇਸਤਰੀਆਂ ਸਮਝ ਗਈਆਂ ਕਿ ਇਹ ਕੋਈ ਪਰਦੇਸੀ ਹੈ। ਸਾਰੀਆਂ ਜਾਣੀਆਂ ਆਪਸ ਵਿੱਚ ਸਲਾਹ ਕਰਨ ਲੱਗੀਆਂ ਕਿ ਕਿਵੇਂ ਇਸ ਦਾ ਫਾਇਦਾ ਚੁੱਕਿਆ ਜਾਵੇ। ਉਹਨਾਂ ਵਿੱਚੋਂ ਇੱਕ ਇਸਤਰੀ ਨੇ ਭਾਈ ਮਰਦਾਨਾ ਜੀ ਨੂੰ ਪਾਣੀ ਪਿਲਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗੀ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਨੂੰ ਭੋਜਨ ਵੀ ਛਕਾਵਾਂਗੀ। ਭਾਈ ਮਰਦਾਨਾ ਜੀ ਉਹਨਾਂ ਦੀ ਗੱਲ ਨੂੰ ਸਮਝ ਨਾ ਸਕੇ ਤੇ ਉਹਨਾਂ ਦੇ ਨਾਲ ਭੋਜਨ ਛਕਣ ਲਈ ਉਹਨਾਂ ਦੇ ਘਰ ਚਲੇ ਗਏ। ਜਦੋਂ ਭਾਈ ਮਰਦਾਨਾ ਜੀ ਉਸ ਨਾਲ ਉਸ ਦੇ ਘਰ ਚਲੇ ਗਏ ਤਾਂ ਉਸਨੇ ਭੋਜਨ ਵਿੱਚ ਕੋਈ ਜ਼ਹਿਰੀਲੀ ਵਸਤੂ ਮਿਲਾ ਕੇ ਭਾਈ ਮਰਦਾਨਾ ਜੀ ਨੂੰ ਭੋਜਨ ਛਕਾ ਦਿੱਤਾ। ਉਹ ਭੋਜਨ ਛਕਣ ਤੋਂ ਬਾਅਦ ਭਾਈ ਮਰਦਾਨਾ ਜੀ ਆਪਣੀ ਸੁੱਧ ਬੁੱਧ ਖੋ ਬੈਠੇ। ਇਸ ਦਾ ਫਾਇਦਾ ਚੁੱਕ ਕੇ ਉਸ ਔਰਤ ਨੇ ਭਾਈ ਮਰਦਾਨਾ ਜੀ ਦੇ ਗਲ ਵਿੱਚ ਤਵੀਤ ਪਾ ਦਿੱਤਾ। ਆਪਣੀ ਤਾਂਤਰਿਕ ਵਿੱਦਿਆ ਨਾਲ ਭਾਈ ਮਰਦਾਨਾ ਜੀ ਨੂੰ ਭੇਡੂ ਬਣਾ ਦਿੱਤਾ ਤੇ ਆਪਣੇ ਕੀਲੇ ਨਾਲ ਬੰਨ੍ਹ ਲਿਆ। ਇਸ ਤੋਂ ਬਾਅਦ ਭਾਈ ਮਰਦਾਨਾ ਜੀ ਸਮਝ ਚੁੱਕੇ ਸੀ ਕਿ ਮੈਨੂੰ ਇਸ ਔਰਤਾਂ ਨੇ ਮੂਰਖ ਬਣਾ ਦਿੱਤਾ ਹੈ ਤੇ ਹੁਣ ਮੇਰੀ ਇੱਥੇ ਕੋਈ ਪੇਸ਼ ਨਹੀਂ ਚੱਲੇਗੀ। ਗੁਰੂ ਨਾਨਕ ਪਾਤਸ਼ਾਹ ਜੀ ਤਾਂ ਜਾਣੀ ਜਾਣ ਸਨ, ਉਹਨਾਂ ਨੂੰ ਸਭ ਪਤਾ ਚੱਲ ਰਿਹਾ ਸੀ। ਉਹਨਾਂ ਨੇ ਜਦੋਂ ਆਪਣੀ ਅੰਤਰ ਆਤਮਾ ਨਾਲ ਦੇਖਿਆ ਕਿ ਭਾਈ ਮਰਦਾਨਾ ਜੀ ਨੂੰ ਜਾਦੂ ਨਾਲ ਬੰਦੀ ਬਣਾ ਲਿਆ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਛੁਡਾਉਣ ਲਈ ਉਹਨਾਂ ਇਸਤਰੀਆਂ ਦੇ ਘਰ ਆ ਗਏ। ਗੁਰੂ ਜੀ ਗੇਟ 'ਤੇ ਖੜ੍ਹ ਕੇ ਕਹਿਣ ਲੱਗੇ ਕਿ ਇਸ ਘਰ ਵਿੱਚ ਮੇਰੇ ਜਿਸ ਸਾਥੀ ਨੂੰ ਬੰਦੀ ਬਣਾਇਆ ਗਿਆ ਹੈ, ਉਸ ਨੂੰ ਮੁਕਤ ਕਰ ਦਿੱਤਾ ਜਾਵੇ। ਗੁਰੂ ਜੀ ਦੇ ਮੂੰਹੋਂ ਅਜਿਹੇ ਸ਼ਬਦ ਸੁਣ ਕੇ ਉਹਨਾਂ ਇਸਤਰੀਆਂ ਨੂੰ ਬੜਾ ਕ੍ਰੋਧ ਆਇਆ। ਫਿਰ ਉਹਨਾਂ ਨੇ ਗੁਰੂ ਜੀ ਦੇ ਉੱਪਰ ਤੰਤਰ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ, ਪਰ ਉਹਨਾਂ ਦੇ ਕਿਸੇ ਵੀ ਤੰਤਰ ਮੰਤਰ ਦਾ ਅਸਰ ਗੁਰੂ ਸਾਹਿਬ 'ਤੇ ਨਾ ਹੋਇਆ। ਜਦੋਂ ਉਹਨਾਂ ਦੇ ਤੰਤਰਾਂ ਦਾ ਅਸਰ ਗੁਰੂ ਸਾਹਿਬ 'ਤੇ ਨਾ ਹੋਇਆ ਤਾਂ ਕ੍ਰੋਧ ਵਿੱਚ ਉਹਨਾਂ ਨੇ ਬਦਲਾ ਲੈਣ ਲਈ ਆਪਣੀ ਮੁੱਖ ਜਾਦੂਗਰਨੀ ਨੂਰ ਸ਼ਾਹ ਨੂੰ ਬੁਲਾਇਆ। ਫਿਰ ਨੂਰ ਸ਼ਾਹ ਨੇ ਆ ਕੇ ਆਪਣੀਆਂ ਸਾਰੀਆਂ ਤਾਂਤਰਿਕ ਵਿੱਦਿਆਵਾਂ ਜੋ ਉਸਨੇ ਪੜ੍ਹੀਆਂ ਸੀ, ਸਾਰੀਆਂ ਨੂੰ ਵਰਤ ਕੇ ਗੁਰੂ ਸਾਹਿਬ ਦੇ ਉੱਪਰ ਪੂਰੇ ਤੰਤਰ ਮੰਤਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਜਾਦੂਗਰਨੀ ਦੇ ਕਿਸੇ ਵੀ ਵਾਰ ਦਾ ਅਸਰ ਗੁਰੂ ਸਾਹਿਬ 'ਤੇ ਨਾ ਹੋਇਆ। ਜਦੋਂ ਆਪਣੀ ਤਾਂਤਰਿਕ ਵਿੱਦਿਆ ਨਾਲ ਉਹ ਗੁਰੂ ਸਾਹਿਬ ਜੀ ਦਾ ਕੁਝ ਨਾ ਵਿਗਾੜ ਸਕੀਆਂ ਤਾਂ ਉਹ ਥੱਕ ਕੇ ਬੈਠ ਗਈਆਂ।
ਫਿਰ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਛਡਾਉਣ ਲਈ ਵਾਹਿਗੁਰੂ ਨਾਮ ਦਾ ਸਿਮਰਨ ਕੀਤਾ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਦੇ ਉੱਪਰ ਪਾਣੀ ਦੇ ਛਿੱਟੇ ਮਾਰੇ। ਫਿਰ ਭਾਈ ਮਰਦਾਨਾ ਜੀ ਆਜ਼ਾਦ ਹੋ ਗਏ। ਉਹ ਭੇਡੂ ਰੂਪ ਵਿੱਚੋਂ ਇਨਸਾਨੀ ਰੂਪ ਵਿੱਚ ਆ ਗਏ। ਗੁਰੂ ਜੀ ਦੇ ਚਰਨਾਂ ਨੂੰ ਫੜ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਤੋਂ ਆਪਣੀ ਗਲਤੀ ਦੀ ਮਾਫੀ ਮੰਗੀ। ਕਹਿਣ ਲੱਗੇ, ਮੈਂ ਤੁਹਾਡੇ ਬਚਨਾਂ ਨੂੰ ਨਹੀਂ ਸੀ ਮੰਨਿਆ, ਜਿਸ ਦੀ ਮੈਨੂੰ ਸਜ਼ਾ ਮਿਲੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਤੂੰ ਆਪਣੀ ਰਬਾਬ ਵਜਾਉਣੀ ਸ਼ੁਰੂ ਕਰ, ਆਪਾਂ ਸ਼ਬਦ ਉਚਾਰਾਂਗੇ। ਗੁਰੂ ਸਾਹਿਬ ਜੀ ਦੀ ਆਗਿਆ ਮੰਨ ਕੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸੀ, ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਉਚਾਰ ਰਹੇ ਸੀ। ਜਾਦੂਗਰਨੀ ਨੂਰ ਸ਼ਾਹ ਨੇ ਜਿੱਦਾਂ ਹੀ ਸ਼ਬਦ ਸੁਣੇ ਤੇ ਰਬਾਬ ਦੀ ਧੁਨੀ ਸੁਣੀ, ਉਹ ਤਾਂ ਨਿਹਾਲ ਹੋ ਗਈ। ਉਹ ਗੁਰੂ ਸਾਹਿਬ ਜੀ ਨੂੰ ਕਹਿਣ ਲੱਗ ਪਈ, ਗੁਰੂ ਜੀ, ਸਾਡਾ ਤਾਂ ਰੋਮ ਰੋਮ ਪਾਪਾਂ ਨਾਲ ਭਰਿਆ ਪਿਆ ਹੈ, ਤੁਸੀਂ ਸਾਨੂੰ ਇਹਨਾਂ ਪਾਪਾਂ ਤੋਂ ਆਜ਼ਾਦ ਕਰ ਦਿਓ ਜੀ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਇਸਤਰੀਆਂ ਉੱਪਰ ਬਹੁਤ ਦਇਆ ਆਈ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਆਪਣਾ ਭਲਾ ਚਾਹੁੰਦੀਆਂ ਹੋ ਤਾਂ ਅੱਜ ਤੋਂ ਹੀ ਚੰਗੇ ਕਰਮ ਕਰਨੇ ਸ਼ੁਰੂ ਕਰ ਦਿਓ। ਪਰਮਾਤਮਾ ਦੇ ਨਾਲ ਆਪਣਾ ਤਨ ਮਨ ਜੋੜੋ। ਜੇ ਤੁਸੀਂ ਪਰਮਾਤਮਾ ਵੱਲ ਨੂੰ ਇੱਕ ਕਦਮ ਪੁੱਟੋਗੀਆਂ ਤਾਂ ਪਰਮਾਤਮਾ ਤੁਹਾਡੇ ਵੱਲ ਦੋ ਕਦਮ ਆਉਣਗੇ। ਗੁਰੂ ਜੀ ਦੀ ਗੱਲ ਸੁਣ ਕੇ ਉਹਨਾਂ ਇਸਤਰੀਆਂ ਨੇ ਕਾਲੇ ਇਲਮ ਦਾ ਰਸਤਾ ਛੱਡ ਦਿੱਤਾ ਤੇ ਗੁਰੂ ਵਾਲੀਆਂ ਬਣ ਗਈਆਂ। ਉਹ ਸੱਚ ਦੇ ਮਾਰਗ ਤੇ ਚੱਲਣ ਲੱਗ ਪਈਆਂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਸੀ ਅੱਜ ਦੀ ਸਾਖੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਕਰ ਦਿਓ ਜੀ, ਪਿਆਰਾ ਜਿਹਾ ਕਮੈਂਟ ਕਰ ਦਿਓ। ਧੰਨਵਾਦ।